ਕਿੱਥੇ ਉਹ ਨਿਰਦਈ ਤੇ ਘਟੀਆ ਲੋਕ ਜਿਹੜੇ ਪਾਣੀ ਦੇ ਥਾਂ ਤੇ ਇਹਨੂੰ ਗੰਦ ਪਿਲਾਈ ਜਾਂਦੇ। ਮੰਦਰ ਦੇ ਬਾਹਰ ਅੱਖਾਂ ਤੋਂ ਅੰਨੀ ਬੈਠੀ ਇਹ ਮਾਂ ਕਿੱਦਾਂ ਦੀਆਂ ਤਕਲੀਫਾਂ ਦਾ ਸ਼ਿਕਾਰ ਹੋ ਰਹੀ ਸੀ, ਬਿਆਨ ਨਹੀਂ ਕੀਤਾ ਜਾ ਸਕਦਾ। ਲੈ ਕਿਉਂ ਤੁਰ ਪਈ ਮੇਰੀ ਬੇਬੇ ਬਿਨਾਂ ਵਾਕਰ ਤੋਂ ਵੀ ਹੁਣ। ਸਿਰ ਪਲੋਸ ਦੇ ਪੁੱਤ ਦਾ ਆਪਦੇ ਦਾ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮਾਂ ਭਜਨੋ, ਨਾਂ ਤਾਂ ਬੇਬੇ ਦਾ ਕੁਲਵੰਤ ਕੌਰ ਆ
ਕੁਲਵੰਤ ਕੌਰ,
ਤੇ ਪਰ ਭਜਨੋ ਭਜਨੋ ਕਹਿੰਦੇ ਸੀ ਸਾਰੇ। ਮੇਰੀ ਮਾਂ ਭਜਨੋ ਅੱਖਾਂ ਤੋਂ ਅੰਨੀ ਸੀ ਜਦੋਂ ਆਈ ਸੀ। ਅੱਜ ਮੇਰੀ ਮਾਂ ਨੂੰ ਦਿਖਦਾ ਵੀ ਆ, ਬਹੁਤ ਸਾਰੀਆਂ ਅਸੀਸਾਂ ਵੀ ਦਿੰਦੀ ਆ, ਦੁਆਵਾਂ ਵੀ ਦਿੰਦੀ ਆ। ਇੱਥੇ ਆਈ ਨੂੰ ਮਾਂ ਨੂੰ ਸਾਰੀ ਉਮਰ ਜਿਹੜਾ ਰਿਸ਼ਤਾ ਨਹੀਂ ਸੀ ਜੁੜਿਆ, ਉਹ ਰਿਸ਼ਤਾ ਜੁੜ ਗਿਆ ਇੱਥੇ। ਸਾਡੇ ਕੋਲੇ ਬੱਚੀ ਆ ਸ਼ੈਫਾਲੀ, ਸ਼ਿਵਾਨੀ, ਉਹਦੀ ਨਾਨੀ ਬਣ ਗਈ ਇਹ। ਉਹ ਇਹਨੂੰ ਨਾਨੀ ਕਹਿੰਦੀ ਆ ਤੇ ਇਹਨੂੰ ਦੋਹਤੀ ਮਿਲ ਗਈ ਇੱਥੇ ਆਈ ਨੂੰ, ਤੇ ਦੋਨੋਂ ਨਾਨੀ ਦੋਹਤੀ 'ਚ ਇੰਨਾ ਪਿਆਰ ਆਪਸ ਵਿੱਚ ਕਹਿਣ ਦੀ ਹੱਦ ਨਹੀਂ। ਤੇ ਹੁਣ ਮਾਤਾ ਦੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਕਿਰਪਾ ਨਾਲ ਵੋਕਰ ਵੀ ਛੁੱਟ ਗਈ ਹੈ। ਹੁਣ ਮਾਤਾ ਠੀਕ ਆ, ਤੁਰੇ ਫਿਰਦੇ ਨੇ ਵਧੀਆ, ਤੇ ਮਾਤਾ ਨੂੰ ਦੋਨਾਂ ਅੱਖਾਂ ਤੋਂ ਦਿਖਣ ਵੀ ਲੱਗ ਗਿਆ। ਮਾਤਾ ਪਿੱਛੋਂ ਮੁਕੇਰੀਆਂ, ਦਸੂਹਾ ਮੁਕੇਰੀਆਂ ਦੀ ਆ।
ਦਸੂਹੇ ਦੇ
ਬੇਬੇ ਕਹਿੰਦੀ ਮੈਂ ਕਿਤੇ ਜਾ ਕੇ ਆਉਣਾ, ਮਿਲ ਕੇ ਆਉਣਾ।
ਦਸੂਹਾ।
ਉੱਥੇ ਕਿਹਨੂੰ ਮਿਲ ਕੇ ਆਉਣਾ ਦੱਸ, ਕਿਹਨੂੰ ਜੀ ਕਰਦਾ ਮਿਲਣ ਨੂੰ?
ਇਹ ਬੱਬੂ ਨੂੰ।
ਬੱਗੂ ਨੂੰ,
ਹਾਂ, ਛੋਟਾ ਹੁੰਦਾ ਰੱਖਿਆ।
ਨਿੱਕਾ ਜਿਹਾ ਪਾਲਿਆ ਹੋਇਆ।
ਹਾਂ।
ਤੇ ਹੁਣ ਕਿੱਥੇ ਬੱਗੂ?
ਬੱਬੂ ਉੱਥੇ ਆਇਆ ਘਰ।
ਨਹੀਂ, ਹੁਣ ਤਾਂ ਬਾਹਰ ਗਿਆ ਹੋਇਆ। ਜਦੋਂ ਆਊਗਾ ਉਦੋਂ ਮਿਲ ਕੇ ਜਾਊ।
ਆ ਗਿਆ ਹੈ।
ਬਨਵਾਰੀ ਲਾਲ ਨਹੀਂ ਮਿਲ ਕੇ ਜਾਂਦਾ ਹੁੰਦਾ ਆਪਾਂ ਨੂੰ? ਉਹ ਬੱਗੂ ਦਾ ਦੋਸਤ ਹੀ ਆ ਨਾ, ਉਹਨੇ ਭੇਜਿਆ ਸੀ ਬੱਗੂ ਨੇ ਉਹਨੂੰ ਬਾਹਰੋਂ।
ਨਹੀਂ, ਉਹ ਸਾਬੀ ਨੂੰ ਮਿਲਦਾ।
ਅੱਛਾ, ਉਹ ਸਾਬੀ ਦਾ ਦੋਸਤ ਆ।
ਹਾਂ ਸਭ।
ਬੱਗੂ ਨੂੰ ਮਿਲਣਾ।
ਹਾਂ, ਬੱਗੂ ਨੂੰ।
ਬੱਗੂ ਕਿੱਥੇ ਰਹਿੰਦਾ ਹੁਣ?
ਉਹ ਬੱਗੂ ਹੁਣ ਇੱਥੇ ਜਲੰਧਰ ਰਹਿੰਦਾ।
ਕਿੱਥੇ?
ਅਹ ਜਲੰਧਰ।
ਜਲੰਧਰ ਕਿਹੜੇ ਮਹੱਲੇ 'ਚ, ਕਿੱਥੇ?
ਸ਼ਹਿਰ ਹੀ ਹੈ, ਮਹੱਲਾ ਤਾਂ ਨਹੀਂ ਕੋਈ।
ਸ਼ਹਿਰ 'ਚ ਹੀ ਰਹਿੰਦਾ।
ਹਾਂ, Model town.
ਪਤਾ ਕਿੱਥੇ ਰਹਿੰਦਾ ਤੈਨੂੰ? Model town. ਚੱਲ ਲੱਭ ਲਾਂਗੇ ਆਪਾਂ, ਕੋਈ ਨਾ, ਚੱਲਾਂਗੇ ਗੱਡੀ 'ਚ ਆਪਾਂ ਕਿਤੇ, ਠੀਕ ਹੈ, ਮਿਲ ਕੇ ਆਵਾਂਗੇ।
ਹਾਂ।
ਦੇਖੋ ਇਸ ਮਾਂ ਦੀ ਤਸਵੀਰਾਂ ਉਦਣ ਵਾਲੀਆਂ, ਜਿੱਦਣ ਮਾਂ ਨੂੰ ਲੈ ਕੇ ਆਏ ਸੀ। ਦੇਖਿਆ ਕੀ ਹਾਲ ਸੀ ਮਾਂ ਦਾ? ਕੌਣ ਸੀ ਉਹ ਬੰਦਾ ਜਿਹੜਾ ਮਾਂ ਨੂੰ ਉਹ ਬੋਤਲ 'ਚ ਪਾਣੀ ਪਾ ਕੇ ਦੇ ਗਿਆ? ਤੇ ਪਤਾ ਨਹੀਂ ਸਾਡੇ ਕਿਹੜੇ ਜਨਮਾਂ ਦੇ ਰਿਸ਼ਤੇ ਇਸ ਮਾਂ ਨਾਲ, ਜਿਹੜੀ ਇਹ ਮਾਂ ਪਾਣੀ ਪੀ ਪੀ ਕੇ ਸਾਨੂੰ ਅਸੀਸਾਂ ਦਿੰਦੀ ਆ, ਦੁਆਵਾਂ ਦਿੰਦੀ ਆ, ਅਰਦਾਸਾਂ। ਕਿੱਥੇ ਉਹ ਨਿਰਦਈ ਤੇ ਘਟੀਆ ਲੋਕ ਜਿਹੜੇ ਪਾਣੀ ਦੇ ਥਾਂ ਤੇ ਇਹਨੂੰ ਗੰਦ ਪਿਲਾਈ ਜਾਂਦੇ ਸੀ। ਮੰਦਰ ਦੇ ਬਾਹਰ ਅੱਖਾਂ ਤੋਂ ਅੰਨੀ ਬੈਠੀ ਇਹ ਮਾਂ ਕਿੱਦਾਂ ਦੀਆਂ ਤਕਲੀਫਾਂ ਦਾ ਸ਼ਿਕਾਰ ਹੋ ਰਹੀ ਸੀ, ਬਿਆਨ ਨਹੀਂ ਕੀਤਾ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਚੰਗਾ ਮਾਂ। ਨੀ ਮੇਰੀ ਮਾਂ ਜਿਉਂਦੀ ਵਸਦੀ ਰਹਿ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਮੇਰੀ ਮਾਂ ਨੂੰ, ਤੰਦਰੁਸਤੀਆਂ ਬਖਸ਼ੇ।